ਲੈ ਵੀ ਮਿੱਤਰੋ, ਸੰਗ ਤੇ ਅਸੀਂ ਪਹੁੰਚ ਗਏ ਆ ਕੁਹਾੜੇ। ਮੋਹਾਲੀ ਵਾਲੀ ਸੜਕ ਆ ਤੇ ਮਾਛੀਵਾੜੇ ਨੂੰ ਅਸੀਂ ਸਿੱਧੇ ਹੋ ਜਾਣਾ ਇੱਥੋਂ ਮਾਛੀਵਾੜਾ ਸਾਹਿਬ। ਜੇ ਰਾਹ ਦੇ ਵਿੱਚ ਕੋਈ ਲੰਗਰ ਆਇਆ ਤਾਂ ਉੱਥੇ ਛਕਾਂਗੇ ਜ਼ਰੂਰ ਚਾਹ ਪਾਣੀ। ਨਾਲੇ ਮਾਈਆਂ ਵਿੱਚ ਬੈਠੇ ਇਹਨਾਂ ਨੂੰ ਛਕਾ ਦਿਆਂਗੇ, ਨਾਲੇ ਸਾਡੇ ਸਿੰਘ ਬੈਠੇ ਆ। ਤੂੰ ਜੰਮਦਾ 12 ਹੁੰਦੇ ਸੂਰੀ ਦੇ। ਵਾਕਈ ਸਹੀ ਗੱਲ ਆ, ਸੀਣੀ ਦੇ ਤਾਂ ਇੱਕ ਹੀ ਬੜਾ। ਲੈ ਵੀ ਹੁਣ ਅਸੀਂ ਕੁਹਾੜੇ ਚੌਂਕ ਦੇ ਵਿੱਚ ਆ ਮਿੱਤਰੋ, ਤੇ ਹੁਣ ਇੱਥੋਂ ਹੀ ਸਿੱਧੇ ਹੋਣਾ ਮਾਛੀਵਾੜਾ ਸਾਹਿਬ ਨੂੰ। ਉਹ ਸਾਹਮਣੇ ਚੌਂਕ ਨਬੀ ਖਾਂ ਤੇ ਗਨੀ ਖਾਂ ਦਾ ਬਣਾਇਆ ਚੌਂਕ, ਉਹ ਤੋਂ ਅਸੀਂ ਐ ਨੂੰ ਹੋ ਜਾਣਾ। ਤਾਂ ਸਿੱਧਾ ਜਿਹੜਾ ਰਸਤਾ ਜਾਂਦਾ ਮਾਛੀਵਾੜਾ ਸਾਹਿਬ ਨੂੰ, ਸਮਰਾਲਾ, ਮਾਛੀਵਾੜਾ, ਚੰਡੀਗੜ੍ਹ, ਇੱਧਰ ਮਾਛੀਵਾੜਾ ਵਾ ਸਾਈਡ ਤੇ। ਸੂਰਮੇ ਨਿਭਾਉਂਦੇ ਆ ਲਾਜ ਮੇਰੇ ਵੀਰਿਆ ਬਤਾਈ ਪੱਗ ਦੀ ਉਹ ਸੂਰਮੇ ਨਿਭਾਉਂਦੇ ਆ। ਲੈ ਵੀ ਆਹ ਆ ਗਿਆ ਚੌਂਕ ਮਾਛੀਵਾੜਾ ਸਾਹਿਬ ਦਾ। ਮੁੜ ਕੇ ਅਸੀਂ ਇੱਧਰ ਖੱਬੇ ਹੱਥ ਨੂੰ ਮੁੜ ਪਏ, ਖੱਬੇ ਹੱਥ। ਕੱਟ ਦੇ, ਮੋੜ ਦੇ, ਕੱਟ ਦੇ, ਮੋੜ ਦੇ, ਚੱਕ ਲੈ ਵੀ ਮਾਛੀਵਾੜੇ ਨੂੰ ਹੋ ਗਏ ਸਿੱਧੇ। ਹੁਣ ਤੁਹਾਨੂੰ ਮਾਛੀਵਾੜੇ ਤਾਈਂ ਦਿਖਾਉਂਦੇ ਆ ਰਸਤਾ ਸਾਰਾ, ਰਾਹ ਦੇ ਵਿੱਚ ਕਿੰਨੇ ਲੰਗਰ ਲੱਗੇ ਆ ਤੇ ਕਿੰਨੇ ਕਿਲੋਮੀਟਰ ਪੈਂਦਾ, ਤੁਹਾਨੂੰ ਰਾਹ 'ਚ ਦਿਖਾਉਂਦੇ ਆ। ਅੱਗੇ ਇਹ ਮੋੜ ਤੇ ਲੰਗਰ ਹੁੰਦਾ ਸੀ ਉਹ ਉੱਥੇ। ਜੇ ਹੋਇਆ ਤਾਂ ਇੱਥੇ ਫਿਰ ਤਾਂ ਬੜਾ ਵਧੀਆ ਹੁੰਦਾ। ਤੇ ਨਹੀਂ ਹਟ ਕੇ ਮੈਨੂੰ, ਮੈਂ ਤਾਂ ਇਹ ਲਾਉਂ ਇੱਥੋਂ ਸ਼ਾਇਦ। ਕੋਈ ਰੁਕੀ ਨਹੀਂ ਟਰਾਲੀ, ਮਨਾ ਨਹੀਂ ਹੈ। ਹੈਗਾ ਹੋਇਆ ਤੇ ਹੈਗਾ, ਹੈਗਾ, ਹੈਗਾ। ਇੱਥੇ ਰੋਕੀ, ਵਧੀਆ ਲੰਗਰ ਹੁੰਦਾ ਬਹੁਤ ਟੌਪ ਦਾ।
ਕਿੱਥੇ ਆ?
ਆਹ ਦੇ, ਉਹ ਆ ਗਿਆ, ਉਸੇ ਥਾਂ 'ਚ ਹੀ ਆ, ਉਸੇ 'ਚ ਹੀ ਆ ਗਿਆ। ਬਹੁਤ ਵਧੀਆ ਹੁੰਦਾ ਯਾਰ ਇੱਥੇ ਛਕੋ। ਲੈ ਵੀ ਪਹਿਲਾ ਲੰਗਰ ਆ ਗਿਆ ਮਾਛੀਵਾੜਾ ਸਾਹਿਬ ਜਾਂਦਿਆਂ ਨੂੰ। ਆਪਣਾ ਲੌਕ ਕਰ ਲਈ ਗੱਡੀ ਚ ਨਾ। ਦਿਖਾਉਂਦੇ ਆ ਤੁਹਾਨੂੰ ਲੰਗਰ।
ਆਜੋ ਤੁਹਾਨੂੰ ਲੰਗਰ ਦਿਖਾਉਂਦੇ ਆ, ਪਹਿਲਾ ਲੰਗਰ। ਆਜੋ ਛਕ ਲਓ ਪ੍ਰਸ਼ਾਦਾ। ਬਹੁਤ ਚਿਰ ਦੇ ਉਹਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ ਗੁਰੂ ਦੇ ਲੰਗਰ ਦੇ ਪਹਿਲੇ ਦੇ। ਸਮੂਹ ਨਾਕਾ ਨਿਵਾਸੀ ਸਹਿਯੋਗ ਨਾਲ 100 ਰੁਪਏ।
ਆਇਓ ਜੀ, ਗਰਮਾ ਗਰਮ ਪ੍ਰਸ਼ਾਦਾ ਜੀ।
ਗੁਰੂ ਕਾ ਲੰਗਰ।
ਗਰਮਾ ਗਰਮ ਚੌਲ, ਮਿੱਠੇ ਚੌਲ ਜੀ।
ਆਜੋ ਵੀ ਸੰਗਤ, ਛਕ ਲਓ ਪ੍ਰਸ਼ਾਦਾ, ਪੀ ਲਓ ਚਾਹ ਪਾਣੀ। ਪਹਿਲਾ ਲੰਗਰ ਆ ਇਹ ਆਪਣਾ ਆਉਂਦਾ ਹੁੰਦਾ ਜਦੋਂ ਬਹੁਤ ਮੁੱਢ।
ਜੈਲ ਹੁਣ ਆਖਦਾ ਠੀਕ ਆ।
ਜੈਲ ਕਹਿੰਦਾ ਠੀਕ ਆ।
ਓਏ ਓਏ, ਫਿਰ ਸਾਹਿਲ, ਉਹ ਕਾਲੇ ਉਹ ਬੋਡੀ ਚੱਕ ਲੈ ਗਿਆ।
ਲੰਗਰ ਮੈਂ ਕਿਹਾ ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਪਹਿਲਾਂ ਨਿੱਕੇ ਹੁੰਦਿਆਂ ਤੋਂ ਆਉਂਦੇ ਰਿਹਾ, ਮੈਂ ਕਿਹਾ ਵੀ ਆਹ ਲੰਗਰ ਇੱਥੇ ਪਰ ਮੈਂ ਨਾ ਹੈ ਨਹੀਂ ਸੀ ਨਾ, ਬਾਅਦ ਚ ਲੱਗਿਆ ਬਾਅਦ ਚ। ਅੱਗੇ ਪਹਿਲੇ ਦਿਨ ਹੀ ਲੱਗ ਜਾਂਦਾ ਸੀ, ਜਿਵੇਂ ਹੁਣ ਅਸੀਂ ਜਾਂਦੇ ਹਾਂ, ਅਸੀਂ ਵੀ ਲੰਗਰ ਲਾਉਂਦੇ ਆ ਦੌਧਰ ਨੂੰ ਅਨੰਦਪੁਰ ਸਾਹਿਬ। ਹਾਂ, ਪਰ ਤੁਹਾਡਾ ਲੇਟ ਸੀ ਹਨਾ। ਹਾਂ, ਫਿਰ ਅਸੀਂ ਗਾਂਹ ਛਕਿਆ ਅੱਗੇ ਜਾ ਕੇ। ਤੇ ਸਾਨੂੰ 20-25 ਸਾਲ ਹੋ ਗਏ ਲਗਾਤਾਰ ਇੱਥੇ ਆਉਂਦਿਆਂ ਨੂੰ ਦੌਧਰ ਪਿੰਡ ਤੋਂ।
ਹਾਂਜੀ, ਦੌਧਰ ਤੋਂ ਆਉਂਦੀ ਹੈ
ਹਾਂ, ਬਹੁਤ ਸੰਗਤ ਆਉਂਦੀ ਆ।
ਹਾਂਜੀ ਹਾਂਜੀ।
ਹਾਂਜੀ, ਪਹਿਲਾ ਲੰਗਰ ਆ ਕੁਹਾੜੇ ਵਾਲਾ। ਸੰਗਤਾਂ ਛਕ ਰਹੀਆਂ, ਆਜੋ ਬਈ। ਕੋਈ ਨਹੀਂ, ਕੋਈ ਨਹੀਂ। ਤਕੜਿਆ ਮਾਤਾ? ਹਾਂ ਠੀਕ ਆ। ਮੈਂ ਕਿਹਾ ਕਿ ਫੋਨ ਹੀ ਨਹੀਂ ਕਰਿਆ, ਕੀ ਗੱਲ?
ਮੈਂ ਤਾਂ ਨੰਬਰ ਨਹੀਂ ਮਿਲਿਆ ਮੇਰਾ ਫੋਨ।
ਓ ਯਾਰ ਮੈਂ ਅੱਗੇ ਇਹਨਾਂ ਨੂੰ ਕਹੀ ਜਾਂਦਾ, ਮੈਂ ਕਿਹਾ ਵੀ ਆਪਾਂ ਨੂੰ ਅੱਗੇ ਤਾਂ ਚੱਲ ਵਧੀਆ, ਹਾਲੇ ਸ਼ੁਕਰ ਹੋ ਗਿਆ ਫਿਰ ਵੀ ਇਕੱਠੇ ਹੋ ਗਏ।
ਇਹ ਤਾਂ ਮੈਂ ਭੈਣ ਨੂੰ ਇਹ ਮੈਨੂੰ ਦੱਸ ਬੈਠੀ।
ਹਾਂ, ਨਹੀਂ ਨਹੀਂ, ਗਾਂਹ ਨੂੰ ਨੰਬਰ ਲੈ ਕੇ ਜਾਈਂ, ਇੱਕ ਨੰਬਰ ਕਰਦੇ ਹੀ ਦੱਸਦਾ। ਬਾਟੀਆਂ ਚੱਕ ਲੈ ਜਾਂਟੇ, ਦੋ ਬਾਟੀਆਂ ਦੇ ਦੀ ਮੈਨੂੰ ਤਾਂ ਯਾਰ। ਹੈਂ? ਅੱਛਾ, ਹੋਊਗਾ ਯਾਰ, ਲਾਜ਼ਮੀ ਹੋਊ, ਕਿਉਂ ਨਹੀਂ? ਯਾਰ ਛਕਣਾ ਦਾ ਪ੍ਰਸ਼ਾਦਾ ਸੀਗਾ ਯਾਰ।
ਪ੍ਰਸ਼ਾਦਾ ਹੈ ਨਹੀਂ ਹੈਗਾ, ਹੈਗਾ ਜੀ, ਚਲੋ ਅੱਗੇ। ਥਾਲ ਨਹੀਂ, ਤੇਰਾ ਮੁੰਡਾ ਕਹਿੰਦਾ ਪ੍ਰਸ਼ਾਦਾ ਹੈ।
ਇੱਧਰ ਚਲੋ ਕਹਿੰਦੇ।
ਥਾਲ ਚੱਕੋ ਤੁਸੀਂ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਬੱਚਿਆਂ ਨੂੰ ਆਹ ਕੋਈ ਨਹੀਂ, ਗਾਂਹ ਚਲੋ।
ਗਾਂਹ ਚੱਲੋ।
ਨਾਲ ਦੀ ਨਾਲ।
ਓਏ ਆਹੋ, ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਬਾਈ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਫਿਰ ਕੀ ਹੋ ਗਿਆ?
ਆ ਮਾਤਾ ਦੋ ਬਾਟੀਆਂ ਫੜਾ ਦੀ, ਇੱਕ ਚਮਚਾ ਫੜਾ ਦੀ। ਆ ਜੰਟਾ, ਦੋ ਬਾਟੀਆਂ ਤੇ ਇੱਕ ਚਮਚਾ ਫੜਾਈ ਯਾਰ।
ਉਹ ਥਾਲ ਹੈਗਾ, ਚਲੋ ਬਾਈ ਬੈਠੋ। ਉਹ ਪਰੇ ਪਏ ਵਿੱਚ।
ਕਾਹਨੂੰ ਯਾਰ ਕਰੀ ਜਾਂਦੇ ਨੇ ਤੁਸੀਂ, ਚਲੋ ਯਾਰ, ਕਈ ਗੱਲਾਂ ਹੁੰਦੀਆਂ, ਬਹੁਤ ਗੱਲਾਂ ਹੁੰਦੀਆਂ। ਲੈ ਫੜਾ ਦੇ ਆ ਚਮਚਾ ਚੱਕੀ ਇੱਕ। ਚਲੋ, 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 ਚਲੋ।
ਥਾਲ ਨਾ ਰੋਕਿਆ ਕਰੋ ਕਿਸੇ ਨੂੰ।
ਆ
ਗਾਹਾਂ ਹੋ ਜਾਓ ਜੀ।
ਜਾਂਟੇ, ਚਮਚਾ, ਚਮਚਾ ਚੱਕੀ।
ਬਹੁਤ ਆ।
ਅੱਗੇ ਚੱਲ ਜਾਓ।
ਆ ਵੀਰੇ ਬਾਟੀ ਫੜਾਈ ਯਾਰ ਇੱਥੋਂ ਇੱਕ।
ਸਾਰੀ ਸੰਗਤ ਛਕ ਰਹੀ ਹੈ, ਸੇਵਾਦਾਰ ਵਰਤਾ ਰਹੇ ਆ। ਬਹਿ ਜਾਓ, ਬਹਿ ਜਾਓ, ਬਹਿ ਜਾਓ ਮੇਰੇ ਵੀਰ, ਸ਼ਾਬਾਸ਼। ਚੱਲ ਕੋਈ ਨੀ, ਇੱਥੇ ਮਾਈ ਬਹਿ ਜੂ ਤੇ ਆਹ ਉਹ ਲਾ ਲਾ ਲਾ, ਸ਼ਾਬਾਸ਼। ਛਕ ਲਓ ਬਾਈ, ਛਕ ਲਓ, ਸ਼ਾਬਾਸ਼। ਕੁਹਾੜੇ ਪਿੰਡ ਦਾ ਲੰਗਰ ਆ ਬਾਈ, ਇਹ ਬਹੁਤ ਮਸ਼ਹੂਰ ਲੰਗਰ ਆ ਪਹਿਲਾਂ ਤੋਂ। ਜਦੋਂ ਪਹਿਲਾਂ ਪਹਿਲਾਂ ਟਰੈਕਟਰ ਆਸ਼ੇ ਟਰੈਕਟਰ ਤੇ ਆਉਂਦੇ ਹੁੰਦੇ ਸੀ ਉਦੋਂ।
ਨਹੀਂ ਕੋਈ ਨਹੀਂ, ਬਾਈ ਤੇ ਬਾਈ ਨੂੰ ਤਾਂ ਬਾਟਾ ਪਰ ਨਹੀਂ ਬਾਟੇ ਦਾ ਰਤਾ
ਆਰੇ ਬਹਿ ਜਾ ਇੱਥੇ, ਆ ਦੇ। ਨਹੀਂ ਨਹੀਂ ਬਾ ਕੋਈ, ਜੇ ਤੂੰ ਬਹਿ ਜਾਏਂਗੀ ਫਿਰ ਬਹਿ ਜਾ ਇੱਥੇ।
ਨਹੀਂ, ਮੈਂ ਕੋਈ ਨਹੀਂ ਆਪੇ।
ਬਹਿ ਜਾ। ਸ਼ਾਬਾਸ਼। ਬਹੁਤ ਬਾਈ ਕਰਮਾਂ ਵਾਲੇ ਨਗਰ ਆ ਜਿਨ੍ਹਾਂ ਦੇ ਐਡੇ ਐਡੇ ਵੱਡੇ ਲੰਗਰ ਚੱਲਦੇ ਆ ਵਧੀਆ ਸੰਗਤਾਂ ਵਾਸਤੇ। ਇੱਕ ਜੀ ਨੂੰ ਨਹੀਂ ਛਕਾਇਆ ਜਾਂਦਾ ਘਰੇ, ਕੋਈ ਲਾਹਮੋਂ ਆ ਜੇ ਬੰਦਾ। ਦੇਖ ਲਓ ਇੱਥੇ ਕਿੰਨੀਆਂ ਸੰਗਤਾਂ ਛਕਦੀਆਂ। ਨਗਰ ਦੌਧਰ ਤੋਂ ਆਏ ਆ, ਪੂਰਾ ਲੋਡ ਸੀ, ਹੁਣ 2 ਵਜੇ ਆ ਪ੍ਰਸ਼ਾਦੇ ਦੀ ਤੇ ਮਿਲ ਗਿਆ। ਪ੍ਰੀਤਮ ਕੀ ਹਾਲ ਆਉਂਦਾ ਪ੍ਰੀਤਮ? ਅੱਛਾ ਅੱਛਾ।
ਉਹਨਾਂ ਨੂੰ ਦੱਸਤਾ ਨੇ ਮਗਰ ਵਾਲਿਆਂ ਨੂੰ ਇੱਥੇ ਖੜੇ ਆ।
ਹੈਂ,
ਉਹਨਾਂ ਨੂੰ ਦੱਸਤਾ।
ਉਹ ਆਉਂਦੇ ਆ, ਕੋਈ ਨਹੀਂ ਆ ਜਾਣਾ, ਸਭ ਨੇ ਆ ਜਾਣਾ, ਸਭ ਨੇ ਆ ਜਾਣਾ। ਵਾਹਿਗੁਰੂ। ਆਇਆ ਪੁੱਤ, ਲਿਆ ਜਲ ਉਰੇ ਕਰ ਪੀਏ। ਆਪਣੇ ਨੂੰ ਲੱਗੇ ਛੋਟੇ ਛੋਟੇ ਬੱਚੇ ਵੀ ਐ। ਮੈਂ ਕਿਹਾ ਜਵਾਕ ਛੋਟੇ ਛੋਟੇ ਆਪਣੇ ਵੀ ਏਡੇ ਏਡੇ ਹੁੰਦੇ ਆ ਵਿੱਚ ਬਹੁਤ।
ਆ ਜਾ।
ਉਹਨਾਂ ਨੂੰ ਹੁਣ ਚਲੋ ਕਹਤਾ ਵੀ ਤੁਸੀਂ ਆਓ ਤੁਸੀਂ ਉਹ।
ਹਾਂ ਹਾਂ, ਕਹਿੰਦਾ ਸੀ। ਉਹਦਾ ਬਾਹਲਾ ਪਤਾ ਨੇ ਰੋਲਿਆ, ਆਪਾਂ ਨੂੰ ਪਤਾ ਕਦੇ ਦੇ ਇੱਥੇ ਆ ਜਾਣਾ ਸੀ, ਉਹਨਾਂ ਦਾ ਪਤਾ ਨਹੀਂ ਵੀ ਅਸੀਂ ਹੈ ਕਿੱਥੇ ਆ।
ਉਹ ਥੋੜਾ ਦਿਮਾਗ ਨਹੀਂ ਨਾ ਕੰਮ ਕਰਦੇ ਬਾਈ ਇੱਧਰ ਆਈ ਜਾਂਦਾ ਬੰਦਾ।
ਹਾਂ, ਉਹ ਜਿਹਾ ਕਰੋੜੀ, ਉਹ ਜਿਹਾ ਨਾਲ ਗਾਂ। ਕੋਈ ਨੀ, ਕੋਈ ਨੀ, ਆ ਜਾਓ, ਆ ਜਾਓ, ਆ ਜਾਓ ਪੁੱਤ, ਕੋਈ ਨੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਕਾਲੇ ਅੰਦਰ ਹੀ ਰੱਖਣੀ ਆ ਦਾਲ।
ਇਹ ਪਿੰਡ ਦੇ ਜਵਾਕ ਹੋਣਗੇ ਤੋਂ ਨੇੜੇ ਤੇੜੇ ਦੇ, ਅਗਲਾ ਕਹਿੰਦਾ ਰੋਕ ਕੇ ਆਉਣਗੇ ਜਾਣ ਕੇ।
ਆਹੋ, ਇੱਥੇ ਬੱਚਾ ਪਰਿਵਾਰ ਆ।
ਆਵੇ ਗੱਲ ਵੀ ਸੰਗਤ ਨੇ ਹੁਣ ਵੱਡੇ ਦਿਨ ਆਉਣ ਲੱਗ ਜਾਣਾ। ਇਹ ਆਪਣਾ ਪਹਿਲਾਂ ਦਾ ਮਸ਼ਹੂਰ ਲੰਗਰ ਆ, ਪਹਿਲਾਂ ਤੋਂ ਹੀ ਇਹ।
ਪਹਿਲਾਂ ਆਪਾਂ ਇੱਥੇ ਆ ਕੇ ਖੜਦੇ।